ਕੀਤੀ ਹੈ ਜੀ, ਉਹਨੂੰ ਲੈ ਕੇ।
ਅਸੀਂ ਅੱਜ ਬੜੇ ਸ਼ੁਭ ਦਿਹਾੜੇ ਸੋਮਵਾਰ ਸ਼ਿਵ ਜੀ ਦੇ ਦਿਨ ਅਸੀਂ ਹਸਪੀਟਲ 'ਚ ਐਂਟਰ ਕੀਤਾ ਹੈ ਔਰ ਇਹਦੀ ਸੌਫਟ ਓਪਨਿੰਗ ਇਹਨੂੰ ਕਹਿੰਦੇ ਹੈ। ਸੌਫਟ ਓਪਨਿੰਗ ਦਾ ਮਤਲਬ ਹੁੰਦਾ ਹੈ ਕਿ ਅਸੀਂ ਸਲੋਲੀ ਸਲੋਲੀ ਐਂਟਰ ਕੀਤਾ। ਇਸ ਤੋਂ ਬਾਅਦ ਅਸੀਂ ਧੁਮ ਧੁਮਾ ਕੇ ਕਰੀਬ ਕਰੀਬ 15-20 ਦਿਨ ਬਾਅਦ ਜਾਂ ਮਹੀਨੇ ਬਾਅਦ ਅਸੀਂ ਪਾਠ ਰਖਾ ਕੇ ਕਰਾਂਗੇ ਐਂਟਰ। ਕੁਝ ਚੀਜ਼ਾਂ, ਛੋਟੇ ਛੋਟੀਆਂ ਚੀਜ਼ਾਂ ਰਹਿ ਗਈਆਂ ਹੈ। ਵੈਸੇ because ਜਦੋਂ ਕੋਈ ਵੀ ਘਰ ਬਣਦਾ ਹੈ, ਕੋਈ ਮੰਦਿਰ ਬਣਦਾ ਹੈ ਜਾਂ ਕੋਈ ਹਸਪੀਟਲ ਬਣਦਾ ਹੈ, ਐਂਟਰ ਕਰਨ ਵੇਲੇ ਆ ਕੁਛ ਮਾੜੀਆਂ ਮੋਟੀਆਂ ਛੋਟੇ ਛੋਟੀਆਂ ਤਰੁੱਟੀਆਂ ਰਹਿ ਜਾਂਦੀਆਂ, ਉਹ ਅਸੀਂ ਇਹ 15-20 ਦਿਨ ਮਹੀਨੇ 'ਚ ਅੰਦਰ ਆ ਕੇ ਕੰਪਲੀਟ ਕਰ ਲਾਂਗੇ। ਵੈਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡਾ 150 ਬੈੱਡ ਦਾ ਸਾਹਮਣੇ ਹਸਪੀਟਲ ਚੱਲ ਰਿਹਾ, ਸਾਰਿਆਂ ਨੂੰ ਪਤਾ 10 ਸਾਲ ਤੋਂ ਚੱਲ ਰਿਹਾ। ਉਹਦੇ 'ਚ ਸਾਰੀ ਤਰ੍ਹਾਂ ਦੀਆਂ ਸਾਡੇ ਕੋਲ ਫੈਸਿਲਿਟੀਜ਼ ਹੈਗੀਆਂ ਸੀ, ਸਿਰ ਤੋਂ ਲੈ ਕੇ ਪੈਰ ਤੱਕ, ਚਾਹੇ ਉਹ ਬ੍ਰੇਨ ਹੈ, ਚਾਹੇ ਉਹ ਹਾਰਟ ਹੈ, ਚਾਹੇ ਉਹ ਲਿਵਰ ਹੈ, ਚਾਹੇ ਕਿਡਨੀ ਹੈ, ਕੋਈ ਵੀ ਕੈਂਸਰ ਵੀ ਅਸੀਂ ਉੱਧਰ ਦੇਖ ਰਹੇ ਸੀ, ਟਰੋਮਾ ਵੀ ਦੇਖ ਰਹੇ ਸੀ। ਲੇਕਿਨ ਇੱਕ ਚੀਜ਼ ਮਨ 'ਚ ਹਮੇਸ਼ਾ ਹਮੇਸ਼ਾ ਰਹਿੰਦੀ ਸੀ ਕਿ ਯਾਰ ਕੁਛ ਨਾ ਕੁਛ ਮਿਸ ਹੋ ਰਿਹਾ ਹੈ। ਮਿਸ ਇਹੀ ਹੋ ਰਿਹਾ ਸੀ, ਜਿਹੜੇ ਭੈਣ ਭਰਾ ਸਾਡੇ ਪੰਜਾਬ 'ਚ ਸ਼ਰਾਬ ਬਹੁਤ ਪ੍ਰਚਲਿਤ ਹੈਗੀ ਹੈ, ਇਸ ਕਰਕੇ ਸਾਡੇ ਪੰਜਾਬ 'ਚ ਸਪੈਸ਼ਲੀ ਬਹੁਤ ਸਾਰੇ ਲਿਵਰ ਉਸ ਕਗਾਰ 'ਤੇ ਪਹੁੰਚ ਗਿਆ ਜਿਹਨੂੰ ESLD ਕਹਿੰਦੇ ਆ, end stage liver disease. Patient ਪੈਸਿਆਂ ਵੱਲੋਂ ਜਾਂ ਸਮਟਾਈਮਸ ਕੁਛ ਚੀਜ਼ਾਂ ਵੱਲੋਂ ਦਿੱਲੀ ਨਹੀਂ ਜਾ ਸਕਦਾ, ਲੁਧਿਆਣੇ ਨਹੀਂ ਜਾ ਸਕਦਾ, ਲੁਧਿਆਣੇ ਹੁੰਦਾ ਨਹੀਂ ਹੈ, ਅੰਮ੍ਰਿਤਸਰ ਤੋਂ ਮਤਲਬ ਹੁੰਦਾ ਹੀ ਨਹੀਂ ਪੰਜਾਬ 'ਚ ਕਿਤੇ ਵੀ, ਦਿੱਲੀ ਨਹੀਂ ਜਾ ਸਕਦਾ, ਹੈਦਰਾਬਾਦ ਨਹੀਂ ਜਾ ਸਕਦਾ, ਬੈਂਗਲੌਰ ਨਹੀਂ ਜਾ ਸਕਦਾ। ਅਤੇ ਫਿਰ ਉਹਨਾਂ ਪੇਸ਼ੈਂਟਸ ਵਾਸਤੇ ਜਿਹੜੇ ਇੰਨੀ ਦੂਰ ਨਹੀਂ ਪਹੁੰਚ ਸਕਦੇ, ਆਪਣੇ ਪੰਜਾਬ 'ਚ, ਆਪਣੇ ਅੰਮ੍ਰਿਤਸਰ 'ਚ ਰਹਿ ਕੇ ਇਲਾਜ ਕਰਾਉਣਾ ਚਾਹੁੰਦੇ ਆ, ਸਾਡੇ ਕੋਲ ਕੋਈ ਫੈਸਿਲਿਟੀ ਨਹੀਂ ਸੀ ਲਿਵਰ ਟਰਾਂਸਪਲਾਂਟ ਦੀ ਜਾਂ ਰੀਨਲ ਟਰਾਂਸਪਲਾਂਟ ਦੀ। ਅਸੀਂ ਉਹ ਫੈਸਿਲਿਟੀ ਵਾਸਤੇ ਇੱਕ ਨਵਾਂ ਹਸਪੀਟਲ ਖੋਲ੍ਹਿਆ, ਜਿਹਦੇ ਵਿੱਚ 250 bed the liver and kidney transplant centre plus liver and kidney serious ਬਿਮਾਰੀਆਂ, ਜਿੱਦਾਂ ਅਸੀਂ ਡਾਇਲਿਸਿਸ ਦਾ ਇੱਥੇ ਕਰੀਬ ਕਰੀਬ 25 ਬੈੱਡ ਦਾ ਡਾਇਲਿਸਿਸ ਸਟਾਰਟ ਕੀਤਾ ਹੈ, ਪਲੱਸ ਅਸੀਂ ਲਿਵਰ ICU ਬਣਾਏ, ਪਲੱਸ ਅਸੀਂ ਰੀਨਲ ICU ਬਣਾਏ। ਲਿਵਰ ICU, renal ICU ਬਣਾਉਣੇ ਬਹੁਤ ਔਖੇ ਹੈ। ਪੋਸਟ ਆਪਰੇਟਿਵ ਲਿਵਰ ICU ਜਿਹਨੂੰ ਕਹਿੰਦੇ ਹੈ, ਉਹ ਇੱਕ ਆਪਰੇਸ਼ਨ ਥੀਏਟਰ ਦੀ ਤਰ੍ਹਾਂ ਹੀ ਹੁੰਦਾ ਹੈ, ਜਿਹਦੇ ਵਿੱਚ ਅਸੀਂ ਪੇਸ਼ੈਂਟਸ ਨੂੰ ਕੋਈ 5, 6, 7 ਦਿਨਾਂ ਲਈ ਪਾ ਦਿੰਦੇ ਹਾਂ ਤਾਂ ਕਿ ਪੇਸ਼ੈਂਟ ਨੂੰ ਕੋਈ ਬਾਹਰ ਦੀ ਇਨਫੈਕਸ਼ਨ ਨਾ ਲੱਗੇ, ਤਾਂ ਕਿ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਤਰ੍ਹਾਂ ਹੀ ਅਸੀਂ ਇੱਕ ਹੋਰ ਚੀਜ਼ ਅੰਮ੍ਰਿਤਸਰ ਵਾਸਤੇ ਲੈ ਕੇ ਆਏ ਹਾਂ, ਜਿਹੜੀ ਅੰਮ੍ਰਿਤਸਰ 'ਚ ਅੱਗੇ ਨਹੀਂ ਹੁੰਦੀ ਸੀ, that is called BMT. BMT is bone marrow transplant. ਜਿਨ੍ਹਾਂ ਨੂੰ ਬਲੱਡ ਕੈਂਸਰ ਹੁੰਦੀ ਹੈ, ਉਹਨਾਂ ਵਾਸਤੇ ਅਸੀਂ ਬੋਨ ਮੈਰੋ ਟਰਾਂਸਪਲਾਂਟ ਕਰਦੇ ਹਾਂ। ਦਿੱਲੀ ਜਾ ਕੇ ਜਾਂ ਲੁਧਿਆਣੇ ਜਾ ਕੇ ਜਾਂ ਕਿਤੇ ਵੀ, ਅਸੀਂ ਉਹਦੇ ਵਾਸਤੇ ਬੋਨ ਮੈਰੋ ਟਰਾਂਸਪਲਾਂਟ ਵੀ ਆਪਣੇ ਹਸਪੀਟਲ 'ਚ ਕਰਾਂਗੇ। ਜਦੋਂ ਤੁਸੀਂ ਲਿਵਰ ਟਰਾਂਸਪਲਾਂਟ ਜਾਂ ਰੀਨਲ ਟਰਾਂਸਪਲਾਂਟ ਵਾਸਤੇ ਫਿੱਟ ਹੋ ਜਾਂਦੇ ਹੋ, ਮਤਲਬ ਤੁਸੀਂ ਸ਼ੁਰੂ ਕਰ ਦਿੰਦੇ ਹੋ, ਤੁਹਾਡਾ ਕੌਨਫੀਡੈਂਸ ਬਣ ਜਾਂਦਾ, ਫਿਰ ਬੋਨ ਮੈਰੋ ਟਰਾਂਸਪਲਾਂਟ ਵੀ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ। ਤੁਸੀਂ ਫਿਰ ਬੋਨ ਮੈਰੋ ਟਰਾਂਸਪਲਾਂਟ ਵਾਸਤੇ ਵੀ ਫਿੱਟ ਹੋ ਜਾਂਦੇ ਹੋ ਔਰ ਤੁਸੀਂ ਬੋਨ ਮੈਰੋ ਟਰਾਂਸਪਲਾਂਟ ਵੀ ਕਰੋਗੇ। ਇਸ ਤਰ੍ਹਾਂ ਹੀ ਹੌਲੀ ਹੌਲੀ ਆਲਮੋਸਟ ਹਰ ਚੀਜ਼, ਮੈਂ ਪਹਿਲੇ ਵੀ ਕਿਹਾ ਸੀ ਕਿ A to Z medical line 'ਚ ਕਦੀ ਵੀ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹ ਪੂਰੀ ਮਾਲਾ ਪਰੋਣ ਨੂੰ ਕਿ A to Z ਅਸੀਂ ਸਾਰੀਆਂ ਚੀਜ਼ਾਂ ਕਰ ਲਈਏ। ਬਲੱਡ ਬੈਂਕ ਸਾਡੇ ਕੋਲ ਆਲਰੇਡੀ ਹੈਗਾ।
ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿ ਗਈਆਂ, A to Z 'ਚ ਕੋਈ ਨਾ ਕੋਈ ਕੰਨ ਰਹਿ ਗਿਆ ਹੋਣਾ ਹੈ, ਕੋਈ ਮੋਤੀ ਰਹਿ ਗਿਆ ਹੋਣਾ ਹੈ, ਉਹ ਵੀ ਅਸੀਂ ਹੌਲੀ ਹੌਲੀ ਪੂਰਾ ਕਰਕੇ ਅਸੀਂ A to Z ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਡਾਕਟਰ ਅਵੇਲੇਬਲ ਰਹਿਣਗੇ 24/7?
ਸਾਰੇ ਡਾਕਟਰ ਅਵੇਲੇਬਲ ਰਹਿਣਗੇ। ਹੈਪੇਟੋਲੋਜਿਸਟ ਆਲਰੇਡੀ ਡਾਕਟਰ ਰਾਹੁਲ ਹੈ, ਉਹਨਾਂ ਨੇ ਜੁਆਇਨ ਕਰ ਲਿਆ ਹੈ। ਸਾਰੇ ਇੰਡੀਆ 'ਚ 12 ਹੈਪੇਟੋਲੋਜਿਸਟ ਹੈ, ਉਹ 'ਚੋਂ ਇੱਕ ਹੈਪੇਟੋਲੋਜਿਸਟ ਸਾਡੇ ਕੋਲ ਆ ਗਿਆ। ਇੱਦਾਂ ਹੀ ਲਿਵਰ ਟਰਾਂਸਪਲਾਂਟ ਸਰਜਨ ਹੈ, ਬਹੁਤ ਵੱਡੀ ਡਿਗਰੀ ਹੈ। MCH ਤੋਂ ਬਾਅਦ ਫੈਲੋਸ਼ਿਪ, MCH ਤੋਂ ਬਾਅਦ ਟ੍ਰੇਨਿੰਗ ਹੁੰਦੀ ਹੈ ਲਿਵਰ ਟਰਾਂਸਪਲਾਂਟ ਦੀ, ਸਾਰੀ ਕਰਕੇ ਡਾਕਟਰ ਸਾਡੇ ਕੋਲ ਜੁਆਇਨ ਕਰ ਗਏ ਹੈ। ਕਿਡਨੀ ਟਰਾਂਸਪਲਾਂਟ ਸਰਜਨ ਜੁਆਇਨ ਕਰ ਗਏ ਹੈ। ਕਿਡਨੀ ਸਪੈਸ਼ਲਿਸਟ ਆਲਰੇਡੀ ਸਾਡੇ ਕੋਲ ਡਾਕਟਰ ਬਲਜੀਤ ਸਿੰਘ ਹੈਗੇ ਸੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਪਰੋਂਦੇ ਪਰੋਂਦੇ ਅਸੀਂ ਪਹੁੰਚ ਜਾਣਾ ਉਸ ਪੜਾਅ 'ਤੇ ਜਿੱਥੇ ਅਸੀਂ ਸੋਚਿਆ ਸੀ, ਇੱਕ ਸੁਪਨਾ ਲਿੱਤਾ ਸੀ ਕਿ ਮੈਡੀਕਲ ਫੀਲਡ 'ਚ ਅਸੀਂ ਐਂਡ ਤੱਕ ਪਹੁੰਚਣਾ ਹੈ ਔਰ ਅਸੀਂ ਪਹੁੰਚ ਜਾਵਾਂਗੇ।